ਪੰਜਾਬ ਦੇ ਅੰਦਰ ਲਗਭਗ 12,800 ਪਿੰਡਾਂ ਦੇ ਵਿੱਚ ਜੇਕਰ ਅੱਜ ਦੇਖਿਆ ਜਾਵੇ ਤਾਂ ਇੱਕ ਵੱਖਰੀ ਕਿਸਮ ਦਾ ਜਿਹੜਾ ਪਿੰਡ ਆ ਉਹ ਵਸਾਇਆ ਜਾ ਰਿਹਾ। ਉਹ ਪਿੰਡ ਦਾ ਸੰਕਲਪ ਆ ਜਿਹੜਾ ਅੱਜ ਤੋਂ ਸੈਂਕੜੇ ਸਾਲ ਪਹਿਲਾਂ ਸਾਡੇ ਰਹਿਬਰ ਆ ਜਿਹੜਾ ਸ੍ਰੀ ਗੁਰੂ ਰਵਿਦਾਸ ਜੀ ਨੇ ਲਿਆ ਸੀਗਾ। ਉਹਨਾਂ ਨੇ ਉਹ ਸਮੇਂ ਦੇ ਵਿੱਚ ਲਿਆਂਦਾ ਸੀ ਜਦੋਂ ਸਾਡੇ ਲੋਕਾਂ ਨੂੰ ਰੱਬ ਦਾ ਨਾਂ ਲੈਣ ਦਾ ਵੀ ਅਧਿਕਾਰ ਨਹੀਂ ਸੀਗਾ। ਤੇ ਉਹ ਸਮੇਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੈ, ਰਵਿਦਾਸ ਰਹੇ ਪ੍ਰਸੰਨ। ਤੇ ਉਹਨਾਂ ਨੇ ਕਿਹਾ ਸੀ ਕਿ ਅਜਿਹਾ ਪਿੰਡ ਹੋਵੇ ਜਿੱਥੇ ਕਿਸੇ ਨੂੰ ਕੋਈ ਗਮ ਨਹੀਂ ਹੋਵੇ, ਜਿੱਥੇ ਕੋਈ ਲੁੱਟ ਖਸੁੱਟ ਨਾ ਹੋਵੇ, ਜਿੱਥੇ ਕੋਈ ਵਿਤਕਰਾ ਨਾ ਹੋਵੇ, ਜਿੱਥੇ ਊਚ ਨੀਚ ਨਾ ਹੋਵੇ, ਅਜਿਹਾ ਪਿੰਡ ਦਾ ਨਾਂ ਜਿਹੜਾ ਬੇਗਮਪੁਰਾ ਹੋਊ। ਸੋ ਇੰਨਾ ਸਮਾਂ ਬੀਤਣ ਤੋਂ ਬਾਅਦ ਅੱਜ 2025 ਦੇ ਵਿੱਚ ਜਦੋਂ ਅਸੀਂ ਖੜ੍ਹੇ ਹਾਂ ਤਾਂ ਅੱਜ ਜਿਹੜਾ ਉਹ ਬੇਗਮਪੁਰੇ ਦੀ 20 ਮਈ ਨੂੰ ਨੀਂਹ ਆ ਜਿਹੜੀ ਰੱਖੀ ਜਾਣੀ ਆ। ਬੇਗਮਪੁਰੇ ਦਾ ਸੰਕਲਪ ਆ ਜਿਹੜਾ ਉਹ ਬਾਬਾ ਜੀਵਨ ਸਿੰਘ ਦੀ ਜਿਹੜੀ ਕੁਰਬਾਨੀ ਦੀ ਭਾਵਨਾ, ਉਹਨਾਂ ਤੋਂ ਬਿਨਾਂ ਪੂਰਾ ਨਹੀਂ ਹੋ ਸਕਦਾ। ਜੇ ਸ੍ਰੀ ਗੁਰੂ ਰਵਿਦਾਸ ਦਾ ਜਿਹੜਾ ਸੰਕਲਪ ਆ ਪੂਰਾ ਕੋਈ ਕਰ ਸਕਦਾ ਤਾਂ ਉਹ ਬਾਬਾ ਜੀਵਨ ਸਿੰਘ ਦੀ ਫੌਜ ਹੀ ਕਰ ਸਕਦੀ ਆ। ਅਸੀਂ ਜਦੋਂ ਪੰਚਾਇਤੀ ਜ਼ਮੀਨ ਦੇ ਤੀਸਰੇ ਹਿੱਸੇ ਨੂੰ ਲੈ ਕੇ ਲੜੇ ਤਾਂ ਵੀ ਜਿਹੜਾ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਨੇ ਉਹ ਹਿੱਕ ਡਾਹ ਕੇ ਲੜੀਆਂ ਨੇ। ਅੱਜ ਇਤਿਹਾਸ ਸਿਰਜਿਆ ਜਾ ਰਿਹਾ, ਬਾਬਾ ਜੀਵਨ ਸਿੰਘ ਦੀ ਫੌਜਾਂ ਦੀ ਸਾਨੂੰ ਲੋੜ ਆ। ਅੱਜ ਪਿੰਡਾਂ ਚੋਂ ਨਿਕਲਣ ਦਾ ਸਮਾਂ, ਸਾਡੀ ਗੁਲਾਮੀ ਦੀਆਂ ਜੰਜੀਰਾਂ ਤੋੜਨ ਦਾ ਸਮਾਂ। ਆਓ ਤੇ 20 ਮਈ ਨੂੰ ਜਿਹੜਾ ਸ੍ਰੀ ਗੁਰੂ ਰਵਿਦਾਸ ਦੇ ਉਸ ਬੇਗਮਪੁਰੇ ਦਾ ਸੰਕਲਪ ਆ ਜਿਹੜਾ ਪੂਰਾ ਕਰੀਏ। ਉਹ ਪਿੰਡਾਂ ਦੇ ਵਿੱਚੋਂ ਸ੍ਰੀ ਗੁਰੂ ਰਵਿਦਾਸ ਦੇ ਪੈਰੋਕਾਰ ਤੇ ਰੰਗਰੇਟੇ ਗੁਰੂ ਕੇ ਬੇਟੇ ਨੇ ਜਿਹੜੇ, ਉਹਨਾਂ ਨੇ ਹੀ ਪੂਰਾ ਕਰਨਾ, ਕਿਸੇ ਨੇ ਬਾਹਰੋਂ ਆ ਕੇ ਨਹੀਂ ਕਰਨਾ ਹੈ। ਸੋ ਰਾਜ ਕਰਿੰਦੀਆਂ ਸਰਕਾਰਾਂ ਤੇ ਹੋਰ ਪ੍ਰਬੰਧਾਂ ਤੋਂ ਆਸ ਛੱਡੀਏ, ਆਪਣੀ ਫੌਜ ਤੇ ਯਕੀਨ ਰੱਖੀਏ, ਆਪਣੇ ਗੁਰੂ ਰਹਿਬਰਾਂ ਦੇ ਦਿਖਾਏ ਰਾਹ ਦੇ ਉੱਪਰ ਚੱਲੀਏ ਤੇ ਉਸ ਰਾਹ ਦੇ ਉੱਪਰ ਚੱਲ ਕੇ ਇਹ ਜ਼ਮੀਨਾਂ ਦੀ ਜਿਹੜੀ ਵੰਡ ਆ ਉਹ ਕੀਤੀ ਜਾ ਸਕਦੀ ਆ। ਜਿਹਦੀਆਂ ਤੁਸੀਂ ਦੇਖ ਸਕਦੇ ਹੋ ਪਿੱਛੇ ਲਗਭਗ 927 ਏਕੜ ਜ਼ਮੀਨ ਆ ਜਿਹੜੀ ਪਈ ਆ। ਸੋ ਇਹੀ ਜ਼ਮੀਨ ਆ ਜਿਹੜੀ ਆਉਣ ਵਾਲੀ 20 ਮਈ ਨੂੰ ਜਿਹੜੀ ਤੁਹਾਡੇ ਲੋਕਾਂ ਦੇ ਵਿੱਚ ਵੰਡੀ ਜਾਣੀ ਆ।